ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਵਾਸੀਓ, ਇੱਕ ਬਹੁਤ ਮੁੱਦਾ ਭੜਕ ਰਿਹਾ ਹੈ ਫਿਲਮ ਦਾ, ਅਕਾਲ ਫਿਲਮ ਜੋ ਗਿੱਪੀ ਗਰੇਵਾਲ ਦੀ ਆ। ਸੋ ਤੁਹਾਨੂੰ ਦੱਸ ਦਈਏ, ਅਸੀਂ ਮਿਸਲ ਬਾਬਾ ਸ਼ਾਮ ਸਿੰਘ ਅਟਾਰੀ ਚੱਲਦਾ ਵੀਰ ਚੱਕਰਵਰਤੀ ਤਰਨਾ ਦਲ, ਦਾਸ ਪ੍ਰਦੀਪ ਸਿੰਘ ਸਮੂਹ ਜਥਾ ਇਸ ਫਿਲਮ ਦਾ ਡਟ ਕੇ ਅਸੀਂ ਵਿਰੋਧ ਕਰਦੇ ਹਾਂ। ਤੇ ਹੁਣ ਵਿਰੋਧ ਕਿਉਂ ਕਰਦੇ ਹਾਂ? ਇਸ ਚੀਜ਼ ਦੇ ਵਿੱਚ ਸਾਡਾ ਵੀ ਕਈਆਂ ਨੇ ਵਿਰੋਧ ਕਰਨਾ, ਪਰ ਸੱਚ ਹਮੇਸ਼ਾ ਸੱਚ ਰਹੂਗਾ। ਇੱਕ ਚੀਜ਼ ਆਪਾਂ ਸਮਝ ਲਈਏ ਮੇਰੇ ਵੀਰੋ, ਗੁਰਮੁਖ ਪਿਆਰਿਓ, ਇਹ ਫਿਲਮਾਂ ਦੇ ਜ਼ਰੀਏ ਆਪਾਂ ਨੂੰ ਇੱਕ ਅਜਿਹਾ ਮਿੱਠਾ ਜ਼ਹਿਰ ਪਰੋਸਿਆ ਜਾ ਰਿਹਾ, ਜਿਹੜਾ ਆਪਾਂ ਨੂੰ ਅੱਜ ਦੇ ਸਮੇਂ 'ਚ ਤਾਂ ਠੀਕ ਲੱਗ ਰਿਹਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਣੇ ਸਿੱਖ ਵਿਰਸੇ ਦੇ ਲਈ ਬਹੁਤ ਜ਼ਿਆਦਾ ਘਾਤਕ ਸਿੱਧ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇੱਕ ਗੱਲ ਸੋਚੋ, ਜਿਹੜੇ ਬੰਦੇ ਪਹਿਲਾਂ ਫਿਲਮਾਂ ਦੇ ਵਿੱਚ ਬੀੜੀਆਂ, ਸਿਗਰਟਾਂ, ਬੋਤਲਾਂ ਦਾਰੂ ਦੀਆਂ ਪੀ ਕੇ ਨੱਚਦੇ ਰਹੇ ਨੇ, ਤੇ ਉਹ ਆਪਣੇ ਅੰਮ੍ਰਿਤਧਾਰੀ ਸਿੰਘਾਂ ਦਾ ਕਿਰਦਾਰ ਕਰਨਗੇ? ਉਹ ਇਸ ਜੋਗੇ ਹੈਗੇ ਨੇ? ਨਕਲੀਆਂ ਦਾੜ੍ਹੀਆਂ ਇਹਨਾਂ ਦੇ ਲੱਗੀਆਂ ਹੋਈਆਂ ਨੇ, ਸਾਰਾ ਕੁਝ ਨਕਲੀ ਬਣਾਇਆ ਹੋਇਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਕੀ ਗਰੰਟੀ ਹੈ ਕਿ ਇਹ ਫਿਲਮ ਤੋਂ ਬਾਅਦ ਇਹ ਸੁਧਰ ਜਾਣਗੇ? ਕੀ ਇਹ ਦਾੜ੍ਹੀ ਕੇਸ ਰੱਖਣਗੇ? ਲੱਗਦਾ ਤੁਹਾਨੂੰ? ਹੁਣ ਤਾਂ ਇਹਨਾਂ ਨੇ ਫਿਲਮ ਬਣਾ ਲਈ, ਅਗਲੀ ਫਿਲਮ ਦੇ ਵਿੱਚ ਇਹ ਫੇਰ ਪੈਗ ਲਾਉਂਦੇ ਦੇਖਣਗੇ ਤੇ ਨਚਾਰਪੁਣਾ ਕਰਦੇ ਦੇਖਣਗੇ। ਸੋ ਇਸ ਚੀਜ਼ ਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਮੇਰਾ ਉਹਨਾਂ ਗੁਰਮੁਖ ਵੀਰਾਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ, ਗੁਰੂ ਪਿਆਰਿਓ, ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਆ। ਆਪਾਂ ਜਿਹੜੇ ਇਸ ਫਿਲਮ ਦਾ ਸਾਥ ਦੇ ਰਹੇ ਨੇ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਸੰਗਤ ਤੁਹਾਨੂੰ ਦੇਖਦੀ ਹੈ, ਸੰਗਤ ਤੁਹਾਨੂੰ ਸੁਣਦੀ ਹੈ। ਆਪਾਂ ਇਸ ਚੀਜ਼ ਦਾ ਸਾਥ ਨਾ ਦਈਏ, ਕਿਉਂਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਰਾਮਲੀਲਾ ਦੇ ਵਿੱਚ ਲੋਕ ਕਰਦੇ ਨੇ ਨਾ ਰੋਲ, ਉਸ ਤਰੀਕੇ ਨਾਲ ਆਪਣੇ ਸਿੱਖਾਂ ਦੇ ਕਿਰਦਾਰਾਂ ਦੇ ਰੋਲ ਉਸ ਤਰੀਕੇ ਨਾਲ ਹਾਸੋਹੀਣੇ ਤਰੀਕੇ ਦੇ ਨਾਲ ਵੀ ਇਹਨਾਂ ਨੇ ਪੇਸ਼ ਕਰਨੇ ਨੇ। ਸੋ ਹੁਣੀ ਤੋਂ ਹੀ ਇਹ ਆਪਾਂ ਨੂੰ ਲੱਗਦਾ ਕਿ ਬੜਾ ਪ੍ਰਚਾਰ ਕਰ ਰਿਹਾ ਗਿੱਪੀ ਗਰੇਵਾਲ ਜਾਂ ਕੋਈ ਹੋਰ ਉਹਦੀ ਟੀਮ, ਪਰ ਪ੍ਰਚਾਰ ਨਹੀਂ, ਇਹ ਸਿਰਫ ਪੈਸੇ ਦਾ ਮੁੱਦਾ ਹੈ। ਜੇ ਪ੍ਰਚਾਰ ਕਰਨਾ ਹੁੰਦਾ ਕਿ ਗਿੱਪੀ ਗਰੇਵਾਲ ਜਾਂ ਕੋਈ ਹੋਰ ਪ੍ਰਣ ਕਰਦਾ ਅਸੀਂ ਗੁਰੂ ਦੇ ਸਿੰਘ ਬਣਾਂਗੇ? ਜੇ ਪ੍ਰਚਾਰ ਕਰਨਾ, ਆਪਣੇ ਲੋਕ ਕਹਿੰਦੇ ਨੇ, ਸੰਗਤਾਂ ਕਈ ਕਹਿੰਦੇ ਨੇ ਕਿ ਇਹ ਤਾਂ ਪ੍ਰਚਾਰ ਹੋ ਰਿਹਾ ਜੀ, ਸਿੱਖੀ ਦੇ ਵਿੱਚ ਵਾਧਾ ਹੋਊਗਾ। ਨਹੀਂ ਭਾਈ, ਸਿੱਖੀ ਦੇ ਵਿੱਚ ਵਾਧਾ ਨਹੀਂ ਹੋਣਾ। ਇਹਨਾਂ ਨੇ ਤਾਂ, ਜਿਨ੍ਹਾਂ ਨੇ ਰੋਲ ਕੀਤਾ, ਇਹਨਾਂ ਨੇ ਤਾਂ ਆਪ ਨਕਲੀ ਦਾੜ੍ਹੀਆਂ ਲਾਈਆਂ ਨੇ। ਇਹ ਤਾਂ ਆਪ ਪ੍ਰਣ ਕਰਨਗੇ ਵੀ ਅਸੀਂ ਅੰਮ੍ਰਿਤਧਾਰੀ ਬਣਾਂਗੇ? ਨਹੀਂ, ਇਹ ਸੰਗਤਾਂ ਨੂੰ ਇਹ ਨਚਾਰਪੁਣੇ ਵਾਲੇ ਕੋਈ ਸੇਧ ਨਹੀਂ ਦੇ ਸਕਦੇ। ਤਾਂ ਆਪਾਂ ਨੂੰ ਇੱਕ ਜਾਲਾ ਵਿਛਿਆ ਹੋਇਆਗਾ ਆਪਣੇ ਅੱਖਾਂ ਦੇ ਸਾਹਮਣੇ। ਸੋ ਇਹ ਚੀਜ਼ ਦਾ ਵਿਰੋਧ ਕਰਨਾ ਬਣਦਾ ਆ। ਤੇ ਉਹਨਾਂ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਇਸ ਚੀਜ਼ ਦਾ ਆਪਾਂ ਸਾਥ ਨਾ ਦਈਏ, ਇਹਦਾ ਡਟ ਕੇ ਵਿਰੋਧ ਕਰੀਏ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਜਿਹੜਾ ਬੰਦਾ ਸਹੀ ਕੰਮ ਕਰਦਾ ਹੈ, ਦੋ ਤਿੰਨ ਸਹੀ ਕੰਮ ਕੀਤੇ, ਉਹਦੇ ਮਗਰ ਲੱਗ ਤੁਰੇ, ਚੰਗੀ ਗੱਲ ਹੈ, ਲੱਗਣਾ ਚਾਹੀਦਾ, ਸੰਗਤਾਂ ਨੂੰ ਸਾਥ ਦੇਣਾ ਚਾਹੀਦਾ। ਪਰ ਮਤ ਕਿਤੇ ਇਹ ਸਮਝੋ ਕਿ ਜੇ ਉਹ ਬੰਦਾ ਗਲਤ ਕੰਮ ਕਰੂਗਾ ਤੇ ਅਸੀਂ ਉਹਦਾ ਵੀ ਉਹ ਸਹੀ ਹੈ ਤੇ ਅਸੀਂ ਉਹਦਾ ਸਾਥ ਦੇਵਾਂਗੇ। ਨਹੀਂ, ਗਲਤ ਨੂੰ ਗਲਤ, ਸਹੀ ਨੂੰ ਸਹੀ ਕਹਿਣਾ ਇੱਕ ਗੁਰਸਿੱਖ ਦਾ ਫਰਜ਼ ਬਣਦਾ ਹੈ। ਸੋ ਅਸੀਂ ਆਪਣੀ ਮਿਸਲ ਵੱਲੋਂ ਪੂਰਾ ਇਸ ਚੀਜ਼ ਦਾ ਡਟ ਕੇ ਵਿਰੋਧ ਕਰਦੇ ਹਾਂ ਤੇ ਕਰਦੇ ਰਵਾਂਗੇ, ਕਿਉਂਕਿ ਆਪਣੇ ਪੰਥ ਦੇ ਵਿੱਚ ਸਾਖੀ ਪ੍ਰਥਮ ਹੈ, ਸਾਖੀ ਪ੍ਰਧਾਨ ਹੈ। ਇਹ ਤਰੀਕੇ ਨਾਲ ਆਪਾਂ ਲੱਚਰਪੁਣਾ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਆਪਣੇ ਸਿੱਖਾਂ ਦੇ ਕਿਰਦਾਰਾਂ ਦੇ ਰੋਲ ਨਹੀਂ ਕਰਨ ਦੇਣੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ।